GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਰੈਸਪੀ ਲੈ ਕੇ ਆਏ ਜੀ ਪਕੌੜਿਆਂ ਦੀ। ਪਕੌੜੇ ਬਣਾਵਾਂਗੇ ਆਲੂ ਤੇ ਪਾਲਕ ਦੇ ਕ੍ਰਿਸਪੀ ਤੇ ਕਰਾਰੇ ਪਕੌੜੇ ਬਣਾ ਕੇ ਆਪਾਂ ਤਿਆਰ ਕਰਾਂਗੇ। ਤੇ ਪਕੌੜੇ ਬਣਾਉਣ ਵਾਸਤੇ ਆਪਾਂ ਇੱਥੇ ਲੈ ਲਏ ਜੀ ਪੰਜ ਤੋਂ ਛੇ ਆਪਾਂ ਮੀਡੀਅਮ ਸਾਈਜ਼ ਦੇ ਆਲੂ ਲੈ ਲਏ ਨੇ। ਇਹਨਾਂ ਨੂੰ ਧੋ ਲਿਆ ਚੰਗੀ ਤਰ੍ਹਾਂ ਛਿੱਲ ਕੇ, ਤੇ ਨਾਲ ਹੀ ਆਪਾਂ ਲੈ ਲਈਏ ਜੀ ਘਰ ਦੀ ਤੋੜੀ ਹੋਈ ਤਾਜ਼ੀ ਪਾਲਕ। ਪਕੌੜੇ ਜਿਹੜੇ ਆਪਾਂ ਬਣਾਉਣੇ ਨੇ ਅੱਜ, ਇਹਨਾਂ ਦੇ ਵਿੱਚ ਆਪਾਂ ਪਾਲਕ ਦੀਆਂ ਜਿਹੜੀਆਂ ਡੰਡੀਆਂ ਵੀ ਇਸਤੇਮਾਲ ਕਰਾਂਗੇ। ਅੱਗੇ ਆਪਾਂ ਇੱਕ ਵੀਡੀਓ ਪਾਈ ਸੀ, ਉਹਨਾਂ ਵਿੱਚ ਆਪਾਂ ਡੰਡੀਆਂ ਨਹੀਂ ਸੀ ਪਾਈਆਂ, ਤੇ ਅੱਜ ਆਪਾਂ ਪਾਵਾਂਗੇ ਜੀ ਡੰਡੀਆਂ ਸਮੇਤ ਪਾਲਕ। ਤੇ ਹੁਣ ਆਪਾਂ ਪਾਲਕ ਇੱਥੇ ਲਈ ਆ ਜੀ ਢਾਈ ਸੌ ਗ੍ਰਾਮ। ਇਹਨੂੰ ਆਪਾਂ ਸਾਫ਼ ਕਰਕੇ ਚੰਗੀ ਤਰ੍ਹਾਂ ਧੋ ਲਿਆ, ਤੇ ਹੁਣ ਆਪਾਂ ਇਹਦੀ ਕਰ ਲੈਂਦੇ ਆ ਜੀ ਕਟਿੰਗ। ਤੇ ਡੰਡੀਆਂ ਜਿਹੜੀਆਂ ਥੋੜੀਆਂ ਜਿਹੀ ਆਪਾਂ ਬਰੀਕ ਕੱਟ ਲਾਂਗੇ। ਪਕੌੜੇ ਤੁਸੀਂ ਇੱਕ ਵਾਰੀ ਡੰਡੀਆਂ ਸਮੇਤ ਬਣਾ ਕੇ ਦੇਖਿਓ ਪਾਲਕ ਦੀਆਂ, ਬਹੁਤ ਹੀ ਵਧੀਆ ਤੇ ਕ੍ਰਿਸਪੀ ਪਕੌੜੇ ਬਣ ਕੇ ਤਿਆਰ ਹੁੰਦੇ ਨੇ। ਇਸੇ ਤਰ੍ਹਾਂ ਆਪਾਂ ਬਸ ਸਾਰੀ ਪਾਲਕ ਨੂੰ ਕੱਟ ਲੈਂਦੇ ਆ। ਹੁਣ ਆ ਗਈ ਹੈ ਜੀ ਪੱਤਿਆਂ ਦੀ ਵਾਰੀ, ਤੇ ਪੱਤੇ ਆਪਾਂ ਥੋੜੇ ਜਿਹੇ ਮੋਟੇ ਕੱਟ ਲੈਂਦੇ ਆ। ਪਾਲਕ ਆਪਾਂ ਕੱਟ ਲਈ ਹੈ, ਤੇ ਹੁਣ ਆਪਾਂ ਕੱਟ ਲੈਂਦੇ ਆ ਆਲੂ। ਆਲੂ ਨੂੰ ਤੁਸੀਂ ਜਿਸ ਤਰ੍ਹਾਂ ਮਰਜ਼ੀ ਸ਼ੇਪ ਦੇ ਸਕਦੇ ਹੋ, ਆਪਾਂ ਥੋੜੇ ਗੋਲ ਸ਼ੇਪ ਦੇ ਦਾਂਗੇ ਇਸ ਤਰ੍ਹਾਂ, ਤੇ ਥੋੜੇ ਪਤਲੇ ਪੀਸ ਕੱਟ ਲਾਂਗੇ। ਤੇ ਲਓ ਜੀ, ਆਲੂਆਂ ਦੀ ਵੀ ਆਪਾਂ ਕਟਿੰਗ ਕਰ ਲਈ ਹੈ, ਤੇ ਹੁਣ ਆਪਾਂ ਕਰਦੇ ਹਾਂ ਜੀ ਪਕੌੜਿਆਂ ਦੀ ਤਿਆਰੀ। ਪਾਲਕ ਨੂੰ ਕੱਢ ਲਾਂਗੇ ਆਪਾਂ ਖੁੱਲੇ ਭਾਂਡੇ ਦੇ ਵਿੱਚ, ਜਿਹਦੇ ਵਿੱਚ ਆਪਾਂ ਵੇਸਣ ਪਾ ਕੇ ਘੋਲ ਲਾਂਗੇ, ਆਸਾਨੀ ਰਹੇਗੀ ਘੋਲਣ 'ਚ। ਤੇ ਨਾਲ ਹੀ ਹੁਣ ਪਾ ਲੈਂਦੇ ਹਾਂ ਆਪਾਂ ਆਲੂ ਵੀ। ਆਲੂਆਂ ਦਾ ਪਾਣੀ ਜਿਹੜਾ ਚੰਗੀ ਤਰ੍ਹਾਂ ਨਿਚੋੜ ਲਾਂਗੇ। ਥੋੜਾ ਜਿਹਾ ਪਾ ਲਾਂਗੇ ਆਪਾਂ ਵੇਸਣ, ਤੇ ਬਾਅਦ 'ਚ ਲੋੜ ਸਾਨੂੰ ਹੋਈ ਤੇ ਆਪਾਂ ਫਿਰ ਬਾਅਦ 'ਚ ਹੋਰ ਪਾ ਲਾਂਗੇ। ਤੇ ਹੁਣ ਪਾ ਲੈਂਦੇ ਹਾਂ ਸਵਾਦ ਦੇ ਹਿਸਾਬ ਨਾਲ ਲੂਣ ਮਿਰਚ। ਪਕੌੜਿਆਂ ਵਿੱਚ ਅੱਜ ਆਪਾਂ ਕਰਾਂਗੇ ਜੀ ਇਸਤੇਮਾਲ ਸੁੱਕੀਆਂ ਲਾਲ ਮਿਰਚਾਂ ਮਿਰਚਾਂ ਨੇ ਜਿਹੜੀਆਂ ਦਰਦਰੀਆਂ ਕੁੱਟੀਆਂ ਹੋਈਆਂ। ਅੱਜ ਆਪਾਂ ਹਰੀ ਮਿਰਚ ਸਕਿੱਪ ਕਰਾਂਗੇ। ਇੱਕ ਚਮਚਾ ਭਰ ਕੇ ਆਪਾਂ ਪਾ ਦਾਂਗੇ ਲਾਲ ਮਿਰਚਾਂ ਦਾ, ਤੇ ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਜੀ ਆਪਾਂ ਲੂਣ।
ਤੇ ਇੱਕ ਚਮਚਾ ਹੀ ਪਾ ਦਾਂਗੇ ਆਪਾਂ ਅਜਵਾਇਣ ਦਾ। ਇਹਨੂੰ ਥੋੜ੍ਹਾ ਜਿਹਾ ਹੱਥ ਨਾਲ ਮਸਲ ਕੇ ਪਾਵਾਂਗੇ, ਇਹਦੇ ਨਾਲ ਜਿਹੜਾ ਟੇਸਟ ਆ ਵਧੀਆ ਆਉਂਦਾ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਚਮਚ ਦਾ ਚੌਥਾ ਹਿੱਸਾ ਹਲਦੀ, ਇਹਦੇ ਨਾਲ ਜਿਹੜਾ ਕਲਰ ਆ ਸੋਹਣਾ ਆਏਗਾ। ਤੇ ਥੋੜ੍ਹੀ ਜਿਹੀ ਚਮਚ ਦਾ ਚੌਥਾ ਹਿੱਸਾ ਹੀ ਪਾਵਾਂਗੇ ਆਪਾਂ ਇੱਥੇ ਕਸ਼ਮੀਰੀ ਲਾਲ ਮਿਰਚ। ਤੇ ਪੀਸਿਆ ਹੋਇਆ ਧਨੀਆ ਪਾ ਦਾਂਗੇ ਆਪਾਂ ਅੱਧਾ ਚਮਚ। ਤੇ ਹੁਣ ਆਪਾਂ ਸਾਰੇ ਵੇਸਣ ਨੂੰ ਪਾਲਕ ਤੇ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪਹਿਲਾਂ ਆਪਾਂ ਮਿਕਸ ਕਰਾਂਗੇ, ਫਿਰ ਆਪਾਂ ਲੋੜ ਹੋਏਗੀ ਤੇ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਬੈਟਰ ਬਣਾਉਣ ਵਾਸਤੇ, ਕਿਉਂਕਿ ਪਾਲਕ ਨੇ ਤੇ ਆਲੂਆਂ ਨੇ ਵੀ ਹਜੇ ਆਪਣਾ ਪਾਣੀ ਛੱਡਣਾ। ਹੁਣ ਆਪਾਂ ਪਾ ਦਾਂਗੇ ਜੀ ਥੋੜ੍ਹਾ ਜਿਹਾ ਪਾਣੀ ਹੱਥ ਦੇ ਨਾਲ, ਤੇ ਇਸ ਤਰ੍ਹਾਂ ਆਪਾਂ ਇਹਨੂੰ ਸਾਰਿਆਂ ਨੂੰ ਮਿਕਸ ਕਰ ਦਾਂਗੇ। ਬੈਟਰ ਹਜੇ ਆਪਾਂ ਸਖਤ ਰੱਖਾਂਗੇ ਥੋੜ੍ਹਾ ਜਿਹਾ, ਕਿਉਂਕਿ ਆਪਾਂ ਪੰਜ ਮਿੰਟ ਵਾਸਤੇ ਰੈਸਟ ਦੇਵਾਂਗੇ ਵੇਸਣ ਨੂੰ। ਤੇ ਥੋੜ੍ਹਾ ਜਿਹਾ ਵੇਸਣ ਆਪਾਂ ਪਾ ਲੈਂਦੇ ਹਾਂ ਜੀ, ਥੋੜ੍ਹਾ ਜਿਹਾ ਘੱਟ ਆ ਵੇਸਣ, ਦੋ ਤੋਂ ਤਿੰਨ ਚਮਚਾ ਆਪਾਂ ਪਾ ਲਾਂਗੇ ਹੋਰ। ਤੇ ਹੁਣ ਇਹਨੂੰ ਕਰ ਦਿੰਦੇ ਹਾਂ ਚੰਗੀ ਤਰ੍ਹਾਂ ਮਿਕਸ। ਤੇ ਲਓ ਜੀ, ਆਪਾਂ ਮਿਕਸ ਕਰਕੇ ਰੱਖ ਕਰ ਲਿਆ ਵਾ ਸਾਰਾ ਵੇਸਣ। ਤੇ ਜਿਸ ਤਰ੍ਹਾਂ ਦੇ ਪਕੌੜੇ ਸਾਨੂੰ ਚਾਹੀਦੇ ਨੇ, ਅਸੀਂ ਉਸੇ ਹਿਸਾਬ ਨਾਲ ਵੇਸਣ ਆ ਜਿਹੜਾ ਪਾ ਕੇ ਤੇ ਬੈਟਰ ਨੂੰ ਆਪਾਂ ਬਿਲਕੁਲ ਤਿਆਰ ਕਰ ਲਿਆ। ਸਾਨੂੰ ਇਸੇ ਤਰ੍ਹਾਂ ਦਾ ਹੀ ਵੇਸਣ ਇਹਦੇ ਵਿੱਚ ਚਾਹੀਦਾ ਸੀ। ਤੇ ਹੁਣ ਆਪਾਂ ਇਹਨੂੰ ਪੰਜ ਪੰਜ ਤਿੰਨ ਤੋਂ ਚਾਰ ਮਿੰਟ ਆਪਾਂ ਰੱਖਾਂਗੇ ਰੈਸਟ ਤੇ, ਤੇ ਫਿਰ ਉਸ ਤੋਂ ਬਾਅਦ ਆਪਾਂ ਪਕੌੜਿਆਂ ਦੀ ਤਲਾਈ ਕਰਦੇ ਹਾਂ। ਤੇ ਲਓ ਜੀ, ਤੇਲ ਵੀ ਆਪਣਾ ਗਰਮ ਹੋ ਗਿਆ, ਸਰੋਂ ਦਾ ਤੇਲ ਆਪਾਂ ਪਾਇਆ, ਸਰੋਂ ਦੇ ਤੇਲ 'ਚ ਕੱਢਾਂਗੇ ਪਕੌੜੇ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਲੈ ਕੇ ਵੇਸਣ ਤੇ ਇਸ ਤਰ੍ਹਾਂ ਪਕੌੜੇ ਆਪਾਂ ਛੱਡ ਦਾਂਗੇ। ਜਿੰਨੇ ਕੁ ਪਕੌੜੇ ਆਪਣੇ ਇੱਕ ਵਾਰ 'ਚ ਪੈ ਜਾਣਗੇ ਆਪਾਂ ਓਨੇ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਦੋ ਕੁ ਮਿੰਟ ਇਸੇ ਤਰ੍ਹਾਂ ਸੇਕ ਲੱਗਣ ਦਿੰਦੇ ਆ। ਤੇ ਹੁਣ ਆਪਾਂ ਪਕੌੜਿਆਂ ਦੀ ਸਾਈਡ ਨੂੰ ਕਰ ਦਿੰਦੇ ਜੀ ਚੇਂਜ। ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਆਪਣੇ ਪਕੌੜੇ ਇੱਕ ਸਾਈਡ 'ਚੋਂ ਸਿੱਕ ਚੁੱਕੇ ਨੇ।
ਚਲੋ ਜੀ, ਪਕੌੜੇ ਆਪਣੇ ਸਿੱਕ ਚੁੱਕੇ ਨੇ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਪਲੇਟ 'ਚ। ਤੇ ਬਾਕੀ ਦੇ ਸਾਰੇ ਪਕੌੜੇ ਆਪਾਂ ਇਸੇ ਤਰ੍ਹਾਂ ਹੀ ਕੱਢ ਕੇ ਤਿਆਰ ਕਰ ਲੈਂਦੇ ਆ। ਤੇ ਲਓ ਜੀ, ਆਲੂ ਤੇ ਪਾਲਕ ਦੇ ਕ੍ਰਿਸਪੀ ਤੇ ਕਰਾਰੇ ਪਕੌੜੇ ਆਪਾਂ ਬਣਾ ਕੇ ਕਰ ਲਏ ਨੇ ਬਿਲਕੁਲ ਤਿਆਰ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਆਪਣੇ ਪਕੌੜੇ ਨੇ ਜਿਹੜੇ ਬਣ ਕੇ ਤਿਆਰ ਹੋਏ ਨੇ। ਹੁਣ ਆਪਾਂ ਪਕੌੜਿਆਂ ਨੂੰ ਪਲੇਟ 'ਚ ਪਾ ਕੇ ਗਰਮ-ਗਰਮ ਇਹਨਾਂ ਨੂੰ ਕਰਦੇ ਹਾਂ ਜੀ ਸਰਵ। ਤੇ ਨਾਲ ਆਪਾਂ ਲਵਾਂਗੇ ਜੀ ਹਰੇ ਧਨੀਏ ਤੇ ਪੁਦੀਨੇ ਦੀ ਖੱਟੀ ਮਿੱਠੀ ਚਟਨੀ ਆਪਾਂ ਬਣਾ ਕੇ ਤਿਆਰ ਕੀਤੀ ਸੀ। ਤੁਸੀਂ ਮੇਰੇ ਚੈਨਲ ਤੇ ਵੀਡੀਓ ਨੂੰ ਜਾ ਕੇ ਵੇਖ ਸਕਦੇ ਹੋ ਚਟਨੀ ਦੀ ਰੈਸਪੀ ਨੂੰ। ਤੁਸੀਂ ਪਕੌੜਿਆਂ ਦੀ ਆਵਾਜ਼ ਤੋਂ ਹੀ ਪਤਾ ਲਗਾ ਸਕਦੇ ਹੋ ਕਿ ਪਕੌੜੇ ਆਪਣੇ ਕਿੰਨੇ ਵਧੀਆ ਕ੍ਰਿਸਪੀ ਤੇ ਕਰਾਰੇ ਬਣ ਕੇ ਤਿਆਰ ਹੋਏ ਨੇ। ਦੇਖੋ, ਬਹੁਤ ਹੀ ਵਧੀਆ ਕਰਾਰੇ ਪਕੌੜੇ ਆਪਣੇ ਬਣੇ ਨੇ। ਤੇ ਜੇਕਰ ਤੁਹਾਨੂੰ ਅੱਜ ਦੀ ਪਕੌੜਿਆਂ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।